ਤਿੰਨ ਜੋੜੇ ਤੇ ਮੰਮੀ ਸਾਡੀ ਆ ਲਿਆਈ।
ਤਿੰਨ ਆ ਬਾਈ ਅਸੀਂ ਸਾਡੇ ਕੋਲ ਤਿੰਨ ਹੈੱਡਫੋਨ ਆ ਸੇਲ ਵਾਸਤੇ ਸੇਲ ਆ ਸੇਲ ਠੀਕ ਹੈ ਜਿਹਨੇ ਲੈਣੇ ਹੋਏ ਸਾਨੂੰ ਕੰਟੈਕਟ ਕਰ ਲਿਓ ਅਸੀਂ ਵੇਚ ਦਾਂਗੇ ਓਨਲੀ ਔਨ 100 ਡਾਲਰਸ ਕਿਉਂ ਵੀਰੇ 1 ਲੱਖ ਸੱਤ ਅੱਠ ਹਜ਼ਾਰ ਦੀ ਟਿਕਟਾਂ ਲਈਆਂ ਸੀਗੀਆਂ।
ਸੇਲ। 100 ਡਾਲਰ
Hello friends welcome to another vlog ਹੋਰ ਤੁਸੀਂ ਸਾਰੇ ਵਧੀਆ ਹੋਵੋਗੇ? ਤੇ ਜਿਹੜੇ ਦਾਦੀ ਸਾਡੇ ਆ ਗਏ ਸੀਗੇ ਕੱਲ ਤੇ ਹੁਣ ਉਹਨਾਂ ਨੇ ਸਾਨੂੰ ਗਿਫਟ ਵੰਡਤੇ ਤੇ ਤੁਹਾਨੂੰ ਦਿਖਾਣੇ ਸਾਨੂੰ canada ਤੋਂ ਕਿਹੜੇ ਕਿਹੜੇ ਗਿਫਟ ਮਿਲੇ। ਆ ਜਾਓ ਸਾਰੇ ਆਪਾਂ ਹਾਂ ਆ ਜਾਓ।
ਚਾਚੂ ਚਾਚੀ ਨੇ ਕਿਹੜੇ ਗਿਫਟ ਭੇਜੇ ਆ? ਵੇਟ ਨਹੀਂ ਹੋਈ ਹਨਾ ਸਵੇਰੇ ਹੀ ਖੋਲ ਲਏ ਦਾਦੀ ਦੇ ਬੈਗ।
ਮੇਰੇ ਹੀ ਖੋਲ ਲਏ।
ਸਭ ਤੋਂ ਪਹਿਲੀ ਚੀਜ਼ ਇਹ ਪਤਾ
ਕੀ ਹੈ
ਹੂੰ।
ਕੀ ਆ? ਇਹ ਸਭ ਤੋਂ ਪਹਿਲਾਂ ਆਪਾਂ ਨੂੰ ਵਾਲਾਂ ਤੇ ਵਾਲਾਂ ਤੇ ਰਬੜ ਪਾਉਣੀ ਆ ਫਿਰ ਆ ਜਿਹੜੀ ਆ ਗੁੱਤ ਹੈਗੀ ਆ ਨਾ ਇਹਨੂੰ ਖੋਲ ਕੇ ਆਪਾਂ ਨੂੰ ਵਾਲਾਂ ਦੇ ਵਿੱਚ ਜਿਹੜੀ ਗੁੱਤ ਕਰਨੀ ਹੁੰਦੀ ਆ ਨਾ ਉਹਨੂੰ ਵਿੱਚ ਹੀ ਗੋਂਦ ਦੇਣਾ ਫਿਰ ਸੋਹਣੇ ਲੱਗੂਗੇ ਦੇਖੋ ਸੇਮ ਹੀ ਆ ਇਹ ਮੇਰਾ ਵਾ ਅਬੂ ਦਾ ਕਿੱਥੇ ਆ ਅਬੂ ਦਾ ਦਿਖਾਈ ਨਹੀਂ ਆਪਦਾ ਆਹ ਵਾਲਾ ਆ ਰਹੀ ਆ ਰਿਹਾ ਅਬੂ ਦਾ ਅਬੂ ਨੇ ਕੱਢ ਲਿਆ ਥੋੜਾ ਜਿਹਾ ਵਿੱਚੋਂ ਦੀ ਤੇ ਮੇਰਾ ਆ ਤੇ ਆ ਦੇਖੋ ਆ ਭੇਜੇ ਸਟਿੱਕਰਸ ਆ ਸਟਿੱਕਰ ਭੇਜੇ ਅਬੂ ਦੇ ਅਬੂ ਦੇ ਅਬੂ ਦੇ ਆਡਾ ਤੇ ਮੇਰੇ ਆਡਾ।
ਸੇਮ ਹੀ ਆ ਤਿੰਨਾਂ ਦੇ। ਅਬੂ ਦਾ ਵੀ ਤੇ ਤਬੂ ਦਾ ਵੀ। ਹੂੰ। ਹੂੰ।
ਆ ਦੇਖੋ ਤੇ ਦਿਖਾਈ ਦੇਖੋ ਇੱਕ ਆ ਵਾ
ਇਹ ਕੀ ਚੀਜ਼ ਆ?
ਇਹ ਕੀ ਹੈ
ਇਹ ਕੈਲਕੂਲੇਟਰ ਵਾਲੀ ਨੋਟਬੁੱਕ ਆ ਤੇ ਉਹਦੇ ਨਾਲ ਸਕੈਚ ਵੀ ਆ ਆਹ ਦੇਖੋ ਇਹ
ਓਕੇ ਠੀਕ ਆ
ਹੂੰ।
ਕੈਲਕੂਲੇਟਰ ਵਾਲੀ ਨੋਟਬੁੱਕ ਆ ਠੀਕ ਹੈ ਆ ਦੇਖੋ ਮੈਂ ਇਸ ਤੇ ਨੰਬਰ ਭਰੇ ਆ ਤੇ ਆ ਦੇਖੋ ਇਰੇਜ਼ਰਸ
ਸੋਹਣੀ ਆ। ਸੋਹਣੀ ਆ ਕਲਰਫੁਲ ਜੀ ਹਨਾ।
ਹਾਂ ਕਲਰ ਬੜਾ ਸੋਹਣਾ ਇਹਦਾ
ਆ ਇੱਥੇ ਇਹਦੀਆਂ ਆ ਰਹੀਆਂ ਉਹਦੀਆਂ
ਆਹੋ ਵਧੀਆ।
ਆ ਰਹੀਆਂ ਉਹਦੀਆਂ ਸੇਮ ਹੀ ਆ ਕਲਰ ਬਸ ਥੋੜਾ ਥੋੜਾ
ਆ ਦੇਖੋ ਨੇਲ ਆਰਟ।
ਹੂੰ।
ਕਿੱਥੇ ਆ
ਤੇ ਆ ਦੇਖੋ ਆ ਵਾਲੇ ਸਟਿੱਕਰਸ
ਫੋਨ ਫਾੜ ਵਿਖਾ ਦਿੰਦਾ।
ਹੂੰ
ਦੇਖੋ ਸੋਹਣੇ ਆ।
ਹੁਣ ਵੀਡੀਓ ਪਾਏਗਾ।
ਹੋਰ ਹੋਰ ਆ ਦੇਖੋ ਸਕੈਚਿਸ ਕਿੰਨੇ ਸੋਹਣੇ
ਆ ਬਣਾਈ ਜਾਂਦੀ।
ਅੱਛਾ ਇਹ ਸਕੈਚ ਵਾ।
ਕੈਚ
ਹਾਂ ਖੋਲ
ਸੋਹਣੇ ਆ।
ਤੇਰੇ ਕਿੱਥੇ ਆ
ਕੇ ਦਿਖਾਵਾਂ
ਉਹਦੇ ਅਬੂ ਦੇ
ਅਬੂ ਤੇਰੇ ਸਕੈਚ ਕਿੱਥੇ ਆ
ਇਹ ਤੁਹਾਨੂੰ ਮੈਂ ਬਾਅਦ ਚ ਖੋਲ ਕੇ ਦਿਖਾਨੀ ਸਾਰਾ ਸਮਾਨ
ਉਹਦੇ।
ਆ ਦੇਖੋ। ਨਾਲੇ ਆ ਵੀ ਦੇਖੋ ਨੇ।
ਤੇ ਆ ਦੇਖੋ ਆ ਪਤਾ ਨਹੀਂ ਕੀ ਚੀਜ਼ ਆ ਮੈਨੂੰ ਤਾਂ ਪਤਾ ਨਹੀਂ ਪਤਾ
ਇਹ ਕੀ ਚੀਜ਼ ਆ?
ਕਿਹੜਾ?
ਨਹੀਂ ਦੇਖਿਓ ਪਾਪਾ ਕੀ ਚੀਜ਼
ਆਹ
ਇਹ ਤਾਂ ਬੁਲਬੁਲੇ ਜਿਹੇ ਲੱਗਦੇ ਮੈਨੂੰ ਤਾਂ ਯਾਰ।
ਆ
ਬੁਲਬੁਲ ਨਹੀਂ ਇਹ ਉੱਡੂਗਾ ਜਿਵੇਂ ਜਹਾਜ਼ ਨਹੀਂ
ਆ ਰਹੇ ਆ।
ਉੱਡਣ ਵਾਲਾ ਜਹਾਜ਼ ਆ ਜਹਾਜ਼ ਆ ਇਹ।
ਉਡਾਉਂਦੇ ਹੁੰਦੇ
ਤੇ ਆ ਦੇਖੋ ਆ ਹੈਗਾ ਨੇਲ ਆਰਟ ਪੂਰਾ ਨੇਲ ਆਰਟ ਦਾ
ਹੂੰ।
ਆ ਤੇਰਾ ਕਿੱਥੇ ਆ?
ਸੈੱਟ ਠੀਕ ਹੈ ਅਬੂ ਦਾ ਵੀ ਪਿਆ
ਉਹਦਾ ਵੀ ਉਹ ਪਿਆ ਠੀਕ ਆ
ਦੋਵਾਂ ਦੇ ਉਹ ਸੇਮ ਹੀ ਆ ਇਹਨਾਂ ਦੇ ਤਿੰਨਾਂ ਦੇ।
ਐਵੇਂ
ਤੇ ਗੁੱਤਾਂ ਆਉਗਾ ਇਹ
ਤੇ ਆ ਆ ਦੇਖੋ ਆ ਮੈਂ ਸਵਿਮਿੰਗ ਵਾਲੀ ਉਹ ਜਿਹੜੀ ਹੁੰਦੀ ਅੱਖਾਂ ਤੇ
ਹਾਂ
ਸਵਿਮਿੰਗ ਵਾਲੀ ਐਨਕ।
ਸਵੀਮਿੰਗ
ਲਾਉਣ ਵਾਲੀ
ਐਨਕ ਠੀਕ ਆ ਆ ਗਈ
ਵਾਲੀ ਐਨਕ ਮੈਂ ਕਿਹਾ ਇਹ ਮੰਗਦੀ ਸੀਗੀ।
ਤੇ ਉਹ ਮਿਲ ਗਈ ਆ ਦੇਖੋ
ਇਹਨਾਂ ਨੂੰ ਪੱਖੇ ਲਿਆ ਤੇ ਛੋਟੀਆਂ ਨੂੰ ਉਹ ਬੈਟ
ਹਾਂ
ਇਹਨਾਂ ਨੂੰ ਫੈਲ ਲਿਆ ਤੇ ਆ ਤੇ ਉਹਦੀ ਉਹ ਐਨਕ ਲਿਆਤੀ ਆ।
ਲਿਆ ਤੇ। ਆਬੂ ਨੂੰ
ਆ ਲਾ
ਤੇ ਆ ਦੇਖੋ ਪੂਰਾ ਨੇਲ ਆਰਟ ਦਾ ਮਤਲਬ ਨੇਲ ਆਪਾਂ ਲਾ ਲੈਨੇ ਫਿਰ ਉਹਦੇ ਉੱਤੇ ਆ ਲਾਉਣ ਵਾਸਤੇ ਆ
ਕੰਮ ਲਾ ਲੈ।
ਇਹ ਤਾਂ ਮੇਰੇ
ਓਕੇ
ਆ ਦੇਖੋ ਹਾਂ ਮੈਂ ਕਰੂੰਗੀ ਤੁਹਾਡਾ
ਕੰਮ ਆ ਜੂਗੀ।
ਹੂੰ ਠੀਕ ਆ
ਨੇਲ ਆਰਟ ਮੈਂ ਕਰੂੰਗੀ ਤੁਹਾਡਾ ਨੇਲ ਆਰਟ
ਜੋਨੀ ਦੇ ਬੂਟ ਵਿਖਾ ਤੇ ਜੋਨੀ ਨੂੰ?
ਦੇਖਦਾ ਮੈਂ
ਨਹੀਂ ਦਿਖਾਉਣੇ ਹੋਏ ਪਹਿਲਾਂ ਕਹਿੰਦੀ ਆ ਇਹਨਾਂ ਦਾ ਸਮਾਨ ਦਿਖਾ ਲਈਏ।
ਆ ਦੇਖੋ ਆ ਦੇਖੋ ਚੂੜੀਆਂ
ਇਹ ਕਿਹੜੀਆਂ ਚੂੜੀਆਂ?
ਕਿਹੜੀ ਚੂੜੀਆਂ?
ਇਹ ਕਲਰਫੁਲ ਚੂੜੀਆਂ ਚੂੜੀਆਂ
ਚੂੜੀਆਂ ਥੋੜੀ ਐ।
ਖੋਲ ਕੇ ਦਿਖਾਈ।
ਉਹ ਵੇਖਾਂ ਕੀ ਹੈ, ਮੈਂ ਤਾਂ
ਇਹ ਚੂੜੀਆਂ ਵੀ ਆ ਗਲੇ 'ਚ ਵੀ ਪਾ ਸਕਦੇ
ਓਕੇ
ਵੇਖਿਆ ਨਹੀਂ ਅਜੇ ਕੁਛ।
ਖੋਲਾ ਇੱਥੋਂ ਥੋੜੇ ਇੱਥੋਂ ਦੇਖ ਆ ਚੀਜ਼ ਹੈਗੀ ਆ ਪਤਲੀ
ਕੀ ਸੀਗਾ ਇਹ ਹੈ ਕੀ ਸੀ?
ਖੋਲ ਕੇ ਦੇਖੋ। ਚੂੜੀਆਂ ਥੋੜਾ ਪੁੱਤ ਇਹ।
ਚੂੜੀਆਂ ਥੋੜੀ ਆ ਇਹ।
ਚੂੜੀਆਂ ਇਹ ਗਲੇ 'ਚ ਪਾਉਣ ਵਾਲੀ ਨਹੀਂ ਹੁੰਦੀਆਂ
ਐਵੇਂ। ਇਹ ਕਿੱਦਾਂ ਚੂੜੀਆਂ ਹੁੰਦੀਆਂ?
ਇਹ ਚੂੜੀਆਂ ਕਿਵੇਂ ਹੋ ਗਈਆਂ?
ਲਾਈਟ।
ਓਕੇ।
ਉਹ ਹੀ ਆ ਫਿਰ ਲੱਗਦਾ
ਇਹ ਜਗਦਾ ਹੁੰਦਾ ਕੜਾ ਹੀ ਹੁੰਦਾ ਕੜਾ ਬਣ ਜਾਂਦਾ ਹੁੰਦਾ ਟੁੱਟ ਟੁੱਟ ਕੇ।
ਅੱਛਾ ਇਹ ਪਹਿਲਾਂ ਇੱਧਰ ਵੀ ਮਿਲਦਾ ਹੁੰਦਾ ਸੀ ਨਾ ਇੱਕ
ਬਸ ਬਸ
ਆਵੇ ਇਹ ਜੁੜ ਕੇ ਇਹਨੇ ਕੜਾ ਬਣ ਜਾਣਾ ਇਹ।
ਕਲਰ।
ਯਾਰ
ਠੀਕ ਹੈ ਠੀਕ ਆ ਫਿਰ ਮੈਨੂੰ ਨਹੀਂ ਪਤਾ ਸੀ ਇਹ ਕੀ ਚੀਜ਼ ਹੈ।
ਅੱਛਾ ਅੱਛਾ ਠੀਕ ਆ। ਲਾਈਟ ਆਉਂਦੀ ਆ ਇਹਦੇ ਚ।
ਬੰਦ ਕਰ
ਆ ਬਸ ਇਹ ਚ ਉਹ ਆ ਨਾ ਕੀ ਪਾਇਆ ਹੁੰਦਾ ਇਹ।
ਤੋੜ ਤੋੜ ਕੇ ਕਲਰ ਆ ਜਾਣਗੇ ਇਹਦੇ ਚ।
ਹਾਂ ਵੇ।
ਅੱਛਾ ਇਹ ਰਾਤ ਨੂੰ ਜਗਣਗੇ।
ਹਾਂ ਇੱਕ ਆ ਹਾਂ ਇੱਕ ਉਹ ਟੇਪਾਂ ਮੰਗਾਈਆਂ ਸੀ ਆ
ਜਗੀ ਜਾਂਦੇ ਹਨੇਰੇ 'ਚ ਆਲਾ ਬਸ।
ਤੇ ਆ ਦੇਖੋ
ਸਮਝ ਗਈ?
ਹਾਂ ਠੀਕ ਆ।
ਹਾਂ
ਤੇ ਆ ਦੇਖੋ ਆ ਟੇਪਾਂ ਹੈਗੀਆਂ ਇਹ ਮੈਂ ਹੀ ਮੰਗਾਈਆਂ ਕਿਉਂਕਿ ਮੈਨੂੰ ਜ਼ਰੂਰਤ ਸੀਗੀ ਇਹ ਟੇਪਾਂ ਦੀ ਮੈਂ ਬਹੁਤ ਸਾਰੀ ਕ੍ਰੀਏਟੀਵਿਟੀ
ਠੀਕ ਹੈ। ਹੂੰ।
ਹੋਵੇ।
ਕਰਦੀ ਆ
ਉਹ ਤੇ ਅਬੂ ਨੇ ਬਣਾ ਲਿਆ।
ਹੂੰ।
ਸੋਹਣਾ ਸੋਹਣਾ।
ਹਾਂ ਵਧੀਆ ਨਾ ਤੇਰੀ ਐਨਕ ਤਾਂ ਵਧੀਆ ਹੈ ਸਹੀ ਹੈ ਸਹੀ ਹੈ।
ਹੂੰ।
ਪਾਣੀ ਵਾਲੀ ਐਨਕ।
ਸਹੀ ਹੈ।
ਸਵਿੰਗ ਵਾਲੀ।
ਯਾਰ ਲੱਗਦਾ ਕਾਹਤੋਂ ਨਹੀਂ ਆ ਦੇਖੋ ਇੱਕ ਆ ਦੇਖੋ ਆ ਹੈਗਾ ਸ਼ਾਰਪਨਰ ਤੇ ਇਹਦੇ ਉੱਤੇ ਲੱਗੀ ਹੁੰਦੀ ਇਰੇਜ਼ਰ ਮੇਰਾ ਸੁਪਨਾ
ਸੋਹਣੀ ਹੈ। ਹੋਰ?
ਠੀਕ ਹੈ।
ਸ਼ਾਰਪਨਰ ਤੇ ਇਰੇਜ਼ਰ ਸ਼ਾਰਪਨਰ ਮੇਰਾ ਠੀਕ ਹੈ ਆ ਦੇਖੋ ਮੇਰਾ ਕਿੰਨੀ
ਆ ਪਿਆ ਵਾ।
ਹੂੰ।
ਤੇ ਆ ਹੈਗਾ ਪੈਨ ਜਾਦੂਈ ਪੈਨ
ਇਹ ਪੈਨ ਉਹ ਹੁੰਦਾ ਜਿਹੜਾ ਅੱਗੇ ਆਪਾਂ ਵਰਤਦੇ ਸੀ ਚਾਰ ਚਾ ਆਹੋ
ਚਾਰ ਚਾਰ ਪੰਜ ਪੰਜ ਪੈਨ ਹੁੰਦੇ ਸੀ।
ਹਾਂ ਉਹੀ
ਜਾਦੂ ਪੈਨ ਜਾਦੂ ਪੈਨ ਆ ਦੇਖੋ ਮੇਰੇ ਕੋ ਫੈਨ
ਜਾਦੂ ਪੈਨ।
ਹਾਂ ਤੇਰਾ ਭੈਣ ਬਹੁਤ ਸੋਹਣਾ ਲੱਗਦਾ
ਅੱਛਾ।
ਹੂੰ ਬਹੁਤ ਸੋਹਣਾ।
ਪੁੱਤ
ਹੋ ਗਿਆ
ਆ ਸਹੀ ਹੈ ਯਾਰ ਆ ਪਹਿਲਾਂ ਚੱਲਦੇ ਹੁੰਦੇ ਸੀ।
ਤੇ ਆ ਦੇਖੋ
ਹਾਂ।
ਆ ਲੈਂਜ
ਇਹ ਲੈਂਜ
6 ਆ ਇਹ ਚ ਕਿੰਨੇ ਆ? ਚਾਰ ਹੁੰਦੇ ਸੀ ਇਹ ਚ 6 ਆ।
ਇਹ ਚ ਛੇ ਆ।
6 ਕਲਰ ਵਾਲਾ ਪੈਨ।
ਆ ਦੇਖੋ ਫਰੈਂਡਸ ਮੈਗਨੀਫਾਈ ਗਲਾਸ
ਹੂੰ। ਠੀਕ ਹੈ।
ਮੈਨੂੰ ਪਤਾ ਮੈਨੂੰ ਲੱਗ ਗਿਆ ਇਹ ਡੱਬੇ ਬਣੇ ਆ ਛੋਟੇ ਨਿੱਕੇ ਨਿੱਕੇ ਹਾਂ ਤੇ ਆ ਦੇਖੋ ਹਰੀ ਲਿਪਸਟਿਕਸ
ਅੱਛਾ
ਇਹ ਕੀ ਆ?
Lipstick lip balm
lip balm.
lip balm
ਅੱਛਾ।
ਮੇਰੇ ਕੋ ਮੇਰਾ ਕਿੱਥੇ ਗਿਆ ਲਿਪ ਬਾਮ
ਠੀਕ ਹੈ।
ਆ ਪਿਆ ਤੇਰਾ ਲਿਪ ਬਾਮ।
ਆ ਵੇ ਤੇਰੀ ਆ ਪੈ
ਔਰ ਹੀ ਆ ਤੇਰੀ।
ਤੂੰ ਤਾਂ ਖਲਾਰੀ ਵੀ ਬੈਠੀ ਹੈ ਬਹੁਤ ਸਾਰਾ ਸਮਾਨ ਆਪਦਾ।
ਟੇਪਾਂ ਤੇਰਾ ਖਲਾਰਨਾ
ਇਹਨੇ ਸਾਰਾ ਹੀ ਖੋਲਤਾ।
ਦੇਖੋ ਪਰਪਲ ਹੈਗਾ
ਖਲਾਰਨਾ ਨਹੀਂ
ਆਦਾ
ਖਿਡੌਣੇ ਹੋ ਗਏ ਨਾ ਹੁਣ ਤੁਹਾਡੇ ਕੋਲੇ। ਚਾਚਾ ਚਾਚੀ ਨੂੰ thank you ਕੀਤਾ ਪਹਿਲਾਂ।
ਵਾਧੂ ਕਰਿਆ
ਹਾਂ ਥੈਂਕ ਯੂ ਚਾਚਾ ਚਾਚੀ ਥੈਂਕ you
thank you
ਇੰਨਾ ਸਮਾਨ ਲੈ ਕੇ ਵੀ ਦੱਸ।
ਬਹੁਤ ਸਮਾਨ ਵਧੀਆ।
ਨਹੀਂ ਬਹੁਤ ਸਮਾਨ ਘੈਂਟ ਆ ਸੋਹਣਾ ਜਵਾਕਾਂ।
ਸੋਹਣੀਆਂ ਚੀਜ਼ਾਂ।
ਹਮ, ਬਹੁਤ ਹੋ ਗਿਆ। ਹੁਣ ਖਰਾਬ ਨਹੀਂ ਕਰਨਾ ਇਹ। ਮਿੰਟ ਚ ਲਵਾਉਣੇ ਤਾਂ ਕਰ ਵੀ ਦਿੱਤਾ ਅੱਧਾ ਤਾਂ ਚੀਜ਼ਾਂ ਖਰਾਬ।
ਮੈਂ ਨਹੀਂ ਕਰ
ਉਹ ਬਸ ਐਂ ਹੀ ਆ ਉਹ ਤਾਂ।
ਉਹ ਟਿਕਣਾ ਨਹੀਂ
ਉਹ ਤਾਂ ਦਾਦੀ ਨੇ ਆਉਣ ਬਾਅਦ ਚ ਦਿੱਤਾ ਪਹਿਲਾਂ ਤੇ ਦਾਦੀ ਟੈਚੀ ਖੋਲ।
ਪਰ ਮੈਂ ਤਾਂ ਨਹੀਂ
ਹਾਂ ਵਿੱਚ ਬੋਲ ਆ ਤਾਂ ਦੀ ਸ਼ਰਟ ਇੱਕ ਤੇਰੀ ਸ਼ਰਟ ਇੱਕ ਭੂਆ
ਅੱਛਾ।
ਇਹ ਨਿੱਕੇ ਨਿੱਕੇ ਜਿਹੇ ਆ ਕਿੱਥੇ ਗਏ
ਨੇ ਭੇਜੀ ਹੈ ਇੱਕ ਆ ਇਹਦਾ ਟੌਪ ਜਿਹਾ
ਆ ਭੂਆ ਨੇ ਭੇਜਿਆ।
ਅੱਛਾ।
ਇਹ ਚੀਜ਼
ਟੌਪ
ਸੋਹਣਾ।
ਆਏ
ਸੋਹਣਾ।
ਟੌਪ ਵੀ ਆ
ਸੋਹਣਾ।
ਅੱਛਾ ਇਹ ਇਕੱਲਾ ਪਾਉਣ ਵਾਲਾ ਹੈ ਰੱਜੋ।
ਹੂੰ।
ਜਿਵੇਂ ਭਾਵੇਂ ਕੱਲੀ ਫਰਾਕ
ਇਹ ਮਤਲਬ ਕਿ ਜੀਨ ਨਾਲ ਵੀ ਪਾ ਸਕਦੀ ਆ।
ਜੀਨ ਨਾਲ ਜੀਨ ਨਾਲ ਪੈ ਸਕਦੇ ਆ।
ਫਰਾਕ ਵੀ ਪਾ ਸਕਦੀ ਆ ਜੇ ਤੂੰ ਜਿੰਨਾ ਪਾ ਦੀਆਂ ਮਰਜ਼ੀ ਆ
ਹੂੰ।
ਇਹ ਤੁਹਾਡੀ।
ਤੇਰੀ ਸ਼ਰਟ
ਸੋਹਣੀ ਆ।
ਬਸ ਸਹੀ ਹੈ ਸੋਹਣੀ ਹੈ।
ਹੂੰ।
ਹਾਂ।
ਆ ਗਲਾਸ ਉੱਤੇ ਲਾਉਣ ਲਈ ਸ਼ੀਸ਼ੇ ਤੇ।
ਅੱਛਾ ਇਹ ਤੇ
ਟਰਾਂਸਪੇਰੈਂਟ ਜਿਹੜਾ ਰਸੋਈ ਵਾਲੇ ਤੇ।
ਉਹ ਕਾ ਰਸੋਈ ਆ
ਲਾ ਦਈਏ ਉੱਤੇ?
ਲਾ ਦੋ
ਲਾਵਾਂਗੇ ਲਾਵਾਂਗੇ ਉੱਤੇ।
ਹਾਂ
ਅੱਛਾ ਸਿੱਧਾ ਹੀ ਲੱਗ ਜਾਣਾ ਹੀ
ਸਿੱਧਾ ਹੀ ਚਿਪਕੀ ਲਾ ਕੇ ਲੱਗ ਜਾਣਾ।
ਹਾਂ
ਬਸ ਸਹੀ ਆ। ਆ ਵੀ ਸੋਹਣਾ ਵੀ ਸਿੰਪਲ ਜਿਹਾ
ਆ ਦੇਖੋ ਫਰੈਂਡਸ ਇਹਦਾ ਆਈਡੀਆ ਵੀ ਬਣ ਜਾਂਦਾ ਓਏ
ਹੈ?
ਹਾਂ
ਉਹ ਪਿਓਰ ਲੈ
ਆ ਦੇਖ
ਇਹ ਮੇਰਾ।
ਸੋਹਣਾ ਬਾਈ।
ਹੂੰ ਸੋਹਣਾ।
ਨਹੀਂ ਆ ਨਾ ਫਿਰ ਪਰ
ਆਲਡੋ ਦਾ।
ਆਲਡੋ।
ਅਲ
ਆ ਵੇ।
ਹਾਂ ਇਹ ਵਧੀਆ।
ਅਲ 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 ਅਲ
ਘੈਂਟ ਆ। ਹੂੰ ਸੋਹਣਾ।
ਆਲਡੋ ਦਾ ਬੈਗ ਲੈਂਦੀ।
ਉਸ ਹੂੰ, ਆ ਮੰਮੀ ਦੇ
ਉਹ ਇੰਨੇ ਸ਼ੂਜ਼
ਆ ਦੇਖੋ
ਆ ਕਿਹਦੇ?
ਇਹ ਮੰਮੀ ਦੇ।
ਆ ਦੇਖੋ ਫਰੈਂਡਸ ਦੇਖ ਲਓ
ਇਹ ਤਾਂ ਕਿੱਥੇ ਲਿਖਿਆ ਸੀ?
ਇਹ ਆ ਰੂਬੂ ਦੇ।
19 ਡਾਲਰ ਕਿੱਥੇ ਲਿਖਿਆ ਸੀ?
ਇਹ ਮੇਰੇ ਆ।
ਆ ਕਿਹਦੇ ਆ?
ਇਹ ਰੂਬੂ ਦੇ।
ਮੇਰੇ
ਹੈ ਓਏ 19 ਡਾਲਰ ਕਿੱਥੇ ਲਿਖੇ ਸੀ?
ਕਲਰ ਸੋਹਣੇ ਆ ਨਾ।
ਆਹ ਕਲਰ ਬਹੁਤ ਸੋਹਣਾ ਯਾਰ ਪੂਮਾ ਦਾ ਨਾ।
ਆ ਰਬੂ ਦੇ ਆ।
ਯਾਰ ਸ਼ੂਜ਼ ਵੀ ਸੋਹਣਾ।
ਹੂੰ ਹਾਂ।
ਘੈਂਟ ਨਾ ਪੂਮਾ ਦੇ ਰੀਜਨਲ
ਹੂੰ।
ਆਹਾ।
ਇਹ ਹੈਗੇ ਅਬੂ ਦੇ।
ਇਹ ਅਬੂ ਦੇ, ਇਹ ਵੀ ਪੂਮਾ ਦੇ।
ਹੂੰ ਹੂੰ।
ਸੋਹਣੀ ਚੀਜ਼ ਹੈ ਨਾ ਕਲਰ ਵੇਖੇ ਤੁਸੀਂ।
ਹਾਂ।
ਯਾਰ ਜਵਾਕਾਂ ਦੇ ਸੋਹਣੇ ਹੁੰਦੇ ਸ਼ੂਜ਼ ਵੈਸੇ।
ਤੁਹਾਡੇ ਵੀ ਸੋਹਣੇ ਆ।
ਆ ਰਹੇ ਮੇਰੇ ਬਾਈ ਜਾਰਡਨ ਦੇ। Thank you ਸੋ ਮੱਚ
ਘੈਂਟ ਆ ਘੈਂਟ ਆ।
ਰੀਨਲ ਜਾਰਡਨ ਆ ਗਿਆ।
ਹੂੰ ਹੂੰ।
ਨਾਈਕੀ
ਵਾਓ ਕਿੰਨਾ ਸੋਹਣਾ ਕਲਰ
ਪਾ ਕੇ ਜਾਵਾਂਗੇ ਹੁਣ ਕੇ ਫੰਕਸ਼ਨ ਤੇ।
ਸਹੀ ਗੱਲ ਵਿਆਹ ਆ ਹੀ ਜਾਣਾ।
ਹੂੰ।
ਵਿਆਹ।
ਘੈਂਟ ਆ ਨਾ।
ਘੈਂਟ ਆ ਘੈਂਟ ਆ।
ਆਹਾ।
ਇਹ ਲੈਂਪ ਭੇਜੇ ਟੋਨੀ ਨੇ ਘਰੇ ਲਾਉਣ ਲਈ।
ਇਹ ਤਾਂ ਆਪਣੇ ਉਹ ਪਾਰਕ ਚ ਲਾਉਣੇ ਆ। ਪਹਿਲਾਂ ਪਾਰਕ ਨੂੰ ਸੈੱਟ ਕਰਕੇ ਨਾ।
ਅੱਛਾ ਪਾਰ ਅੱਛਾ ਜਿਹੜੇ ਉਹ ਲੱਗਦੇ ਹੁੰਦੇ ਆ।
ਵੀ ਬਾਹਰ ਜਿਹੜੇ ਸੋਲਰ ਸਿਸਟਮ ਵਾਲੀ ਜਿਵੇਂ ਆਪੇ ਜਗਦੇ ਆ।
ਅੱਛਾ ਬਸ ਇੱਥੇ ਐਂ ਰੱਖਣੇ ਆ।
ਉਹ ਫਿਰ ਲਾਈਟਾਂ ਲੱਗੀਆਂ ਨਾਲ ਡੰਡੀਆਂ ਉਹ ਲਾਉਣੀਆਂ ਡੰਡੀਆਂ ਆਈਆਂ ਵਾਲੀਆਂ।
ਇਹਨਾਂ ਦੇ ਹੈਗੇ ਨਾਲ ਜੋਨੀ ਲੜੀਆਂ ਜਿਹੀਆਂ ਵੀ ਇਹਦੀਆਂ ਹੈਗੀਆਂ ਸਾਰੀਆਂ।
ਓਏ ਸਾਰੇ
ਇਹਦਾ ਪਾਰਕ ਸੈੱਟ ਕਰਾਓ।
ਓਕੇ।
ਆ ਦੇਖੋ
ਪਾਰਕ ਸੈੱਟ
ਪਾਰਕ ਸੈੱਟ ਕਰਕੇ ਪਾਰਕ ਦੇ ਵਿੱਚ ਮਤਲਬ
ਕਿੰਨਾ ਵੱਡਾ
ਵਿੱਚ ਸਾਈਡਾਂ ਸਾਈਡਾਂ ਤੇ
ਸਾਰੇ ਪਾਸੇ ਲਾ ਦੇ।
ਹਾਂ ਸਾਈਡ
ਲਾਉਣੇ ਹਾਂ
ਚਾਰਾਂ ਸਾਈਡਾਂ ਤੇ ਲਾ ਦੇ।
ਇਹ ਉਹਨਾਂ ਚੱਲਣਗੇ ਸੋਲਰ ਵਾਲੇ ਜਿਹੜੇ ਹੁੰਦੇ ਦਿਨੇ ਧੁੱਪ ਨਾਲ।
ਸੋਲਰ ਨਾਲ ਹੀ ਜਿਵੇਂ ਦਿਨੇ ਧੁੱਪ ਨਾਲ ਤੇਜ਼ ਹੋਣਗੇ ਰਾਤ ਨੂੰ ਜਗਣਗੇ।
ਵਾਹ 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 ਯਾਰ ਇਹ ਤਾਂ।
ਛੇ ਲਿਆਂਦੇ ਸੀ ਛੇ ਸੀ।
ਛੇ ਆ।
ਫਿਰ ਪਾਰਕ ਪੂਰਾ ਹੁਣ ਸੈੱਟ ਕਰੀਏ ਪਹਿਲਾਂ।
ਪਾਰਕ ਤਾਂ ਹੀ ਗਿਆ ਪਾਰਕ ਸੋਹਣੀ ਤਰ੍ਹਾਂ ਬਣਾ ਲਓ ਸੈੱਟ ਕਰਾ ਕੇ ਸੋਹਣਾ ਬਣ
ਇਹ ਤਾਂ ਪੰਜ ਛੇ ਮਾ ਛੇ
ਛੇ ਸੀਗੇ।
ਛੇ ਹੋਣਗੇ
ਸੀਗੇ।
ਉਹ ਇੱਕ ਦੀ ਨਾ ਡੰਡੀ ਜੀ ਰਹਿ ਗਈ ਉੱਥੇ।
ਵਿੱਚ ਇਹਦੀਆਂ
ਮੁੜ ਕੇ ਮੈਂ ਤਾਂ ਕਿਹਾ ਸੀ ਉਤਲੇ ਬੈਗ 'ਚ ਪਾ ਦੇ।
ਹਾਂ ਛੇ ਪੂਰੀ ਹੈ।
ਹੈਂ ਪਤਾ ਨਹੀਂ ਆਈ ਨਹੀਂ ਇੱਕ ਦੀ ਸੀਗੀ ਕੋਈ ਵਿੱਚ ਆ ਫਿਰ ਉਹ ਡ- ਉਹ ਕਹਿੰਦਾ ਸੀ ਨਹੀਂ ਤੇ ਡੱਕਾ ਕੱਢ ਲੂਗਾ।
ਚਲੋ ਤਾਂ ਕੱਢਣੀ ਹੀ ਹੈ ਵਿੱਚ।
ਤੇ ਉਹ ਬੈਗ ਦੂਜੇ 'ਚ ਪਾ ਦੇ ਕਹਿੰਦਾ ਦੂਜੇ 'ਚ ਕਿਤੇ ਉਹ ਐ ਨਾ ਬੈਗ ਪੈਕ ਕਰ ਗਏ ਸੀ।
ਹੋਰ ਕੀ। ਹੂੰ ਠੀਕ ਆ।
ਅੱਛਾ ਅੱਛਾ। ਆ ਦਿੱਤੀ ਆ ਅਮਨ ਨੇ ਮਸ਼ੀਨ ਭੇਜੀ।
ਇਹਦੇ ਵਿੱਚ ਸੈੱਲ ਜਿਹੇ ਸੀ ਆਂਦੇ ਸੀ ਕੱਢ ਕੇ ਰੱਖਦੇ ਸੀ।
ਸੈੱਲ।
ਹਾਂ ਸੀ ਸੈੱਲ।
ਨੇਲ ਵਾਲੀ ਮਸ਼ੀਨ ਆ ਖੋਲਿਓ।
ਨੇਲ ਵਾਲੀ?
ਹਾਂ।
ਮੈਂ ਵੇਖੀ ਨੀ ਹਜੇ ਖੋਲਿਓ ਕਹਿੰਦੀ ਸੀਗੀ।
ਨੇਲ ਵਾਲੀ ਸੀ।
ਸਾਰਾ ਕੁਛ ਹੀ ਹੁੰਦਾ ਇਹਦੇ ਨਾਲ।
ਅੱਛਾ ਨੇਲ ਆਰਟ।
ਹਾਂ ਨੇਲ।
ਦਿਖਾਈਓ ਨੇਲ ਆਰਟ ਨਹੀਂ ਜਿੱਦਾਂ ਨੇਲਸ ਆਪਣਾ ਰਗੜਨੇ ਆ ਕਲਰ ਕੁਲਰ
ਸਹੀ ਕਰਨ ਵਾਸਤੇ।
ਆ ਦੇਖੋ
ਦਿਖਾਈਓ।
ਸੈੱਟ ਆ ਪੂਰਾ।
ਹੂੰ ਘੈਂਟ ਆ। ਬਾਕੀ ਵਰਤ ਕੇ ਵੇਖਾਂਗੇ।
ਚੈੱਕ ਕਰ ਲਈ ਨਾ ਕਿਵੇਂ ਵਰਤਣਾ।
ਫਾੜਦਾ
ਹਾਂ ਸਾਰਾ ਉੱਤੇ ਲਿਖਿਆ ਹੋਊਗਾ।
ਹੂੰ।
ਮੰਮਾ ਉਹਨੇ ਆ ਫਾੜਤਾ
ਲਓ ਜੀ ਅੱਧਾ ਕਿਲੋ ਅੱਧਾ ਕਿਲੋ ਵਾਲੀ ਕਿੱਡੀ ਪੈਕਿੰਗ ਆ ਨਾ ਕਿੱਡੀ ਵੱਡੀ ਲੱਗੀ ਜਾਂਦੀ ਨਾ ਬਈ।
ਅ ਵੈਸਲੀਨ ਘੈਂਟ। ਸਹੀ ਆ।
ਹੋਰ?
ਵਧੀਆ ਵਧੀਆ ਹੁੰਦੀ ਬਾਹਰਲੀ ਵੈਸਲੀਨ।
ਆਹ।
ਆ ਉਹ ਜਿਹੜੇ ਡਰਾਇੰਗ ਉੱਤੇ ਰੱਖਣੇ ਹੁੰਦੇ ਆ ਮੱਛਰ ਵਾਲੇ।
ਆਹ ਤਾਂ ਲਿਆਂਦੇ ਆ ਜਿਹੜਾ ਜਿਹੜਾ ਇੱਥੇ ਲਾ ਲਓ ਮੱਛਰ ਮੁੱਛਰ ਨਾਲ ਚਿੰਬੜ ਜਾਂਦਾ।
ਅੱਛਾ ਤੇ ਆਹ।
ਤੇ ਆਹ ਤਾਂ ਜਿਵੇਂ ਉਹ ਦੂਜੇ ਪੱਥਰ ਜਿਹੇ ਚਮਕਣ ਵਾਲੇ।
ਇਹ ਸਟੋਨ।
ਅੱਛਾ ਜਗਦੇ ਆ ਇਹ।
ਕੋਈ ਡਾਈਨਿੰਗ ਟੇਬਲ ਤੇ ਰੱਖ ਦੇ ਕਿਤੇ ਰੱਖ ਦੇ ਉੱਥੇ
ਜਗਦੇ ਆ ਹਾਂ।
ਠੀਕ ਆ ਸੋਹਣੇ ਆ।
ਜਗਣਗੇ ਰਾਤ ਨੂੰ।
ਇਹ ਉੱਧਰ ਰੱਖੂੰਗਾ ਮੈਂ ਦੁਕਾਨ ਤੇ। ਦੁਕਾਨ ਤੇ ਕਿੰਨੇ ਵੇਖਣਾ ਹਨਾ?
ਉਹ ਚ ਆਪਾਂ ਇੱਥੇ ਰੱਖਾਂਗੇ ਡਾਈਨਿੰਗ ਟੇਬਲ ਤੇ ਕੋਈ ਬਾਉਲ ਜਿਹਾ ਲਿਆਈਓ।
ਹਾਂ ਉੱਧਰ ਰੱਖ ਦਿੰਦੇ ਆ।
ਉਹਦੇ ਜਿੱਦਾਂ ਟਰਾਂਸਪੇਰੈਂਟ ਬਾਉਲ ਨਹੀਂ ਹੁੰਦੇ ਉਹਦੇ ਚ ਪਾ ਕੇ ਰੱਖਾਂਗੇ।
ਠੀਕ ਆ ਓਕੇ।
ਮਟਕਾ ਟਾਈਪ ਆਉਂਦੇ ਹੁੰਦੇ ਜਿਹੜੇ। ਇਹ ਸਾਬਣ ਬਾਲੀਆਂ।
ਅੱਛਾ ਫਰੈਗਨੈਂਸ ਵਾਲੀਆਂ। ਅੱਛਾ।
ਆ ਦੇਖੋ ਫਰੈਂਡਸ
ਇਹ ਸਾਰਾ ਉਹੀ ਆ ਡਿਊ ਤੇ ਉਹ।
ਆ ਤੇਰਾ ਅੱਛਾ ਤੇਰਾ
ਹੈਲੋ
ਘੈਂਟ ਆ।
ਇਹ?
ਹੂੰ।
ਅਰੇ ਉਹ ਉਹ ਕਿਹੜਾ? ਬਾਥ ਬਾਡੀ ਵਰਕ
ਬਾ ਬੋਡੀ ਬਾਥ ਵੀ ਆ ਉਹ ਵੀ ਆ ਤਿੰਨ ਤਰ੍ਹਾਂ ਦੇ ਆ ਇਹ।
ਠੀਕ ਆ।
ਤਿੰਨੋਂ ਚੀਜ਼ ਹੀ ਆ।
ਅੱਛਾ ਸੇਮ ਹੀ ਇਹਦੇ ਨਾਲ ਦਾ ਇਕੱਠਾ।
ਇਹ ਦੋ ਸੈੱਟ ਸੀਗੇ।
ਦੋ ਤਾਂ ਸੈੱਟ ਸੀ ਇੱਕ ਸੋਨੀ ਦਾ ਸੱਚ।
ਸੋਨੀ ਦਾ ਸੋਨੀ ਨੂੰ ਫੜਾਤਾ ਸਮਾਨ।
ਠੀਕ ਹੈ ਅੱਛਾ ਦੇ ਦਾ ਸੋਨੀ ਦਾ ਸੋਨੀ ਸਾਰਾ।
ਹਾਂ ਸੋਨ ਸੇਮ ਹੀ
ਹਾਂ
ਉਹ ਸੇਮ ਹੀ
ਸੀਗਾ।
ਸੇਮ ਹੀ ਸੀ ਜਿਵੇਂ ਇਹਨਾਂ ਨੂੰ
ਸਾਰਾ ਕੁਝ ਉਹਦਾ ਸੀਗਾ।
ਸੇਮ ਹੀ ਸੀਗਾ ਬਸ।
ਸਾਰਿਆਂ ਦਾ ਸੇਮ ਸੀ।
ਆਹ ਤਿੰਨੋਂ ਚੀਜ਼ਾਂ ਉਹਦੇ ਵਿੱਚ ਸੀਗੀਆਂ ਇਹ ਸੋਨੇ ਉਹਦੇ ਨਾਲ।
ਆ ਅੱਛਾ ਠੀਕ ਆ ਹੋ ਗਿਆ। ਆ ਚੈਰੀ ਫਿਸ਼ ਠੀਕ ਹੈ।
ਇਹ ਤਿੰਨ ਚੀਜ਼ਾਂ ਦਾ ਸੈੱਟ ਹੁੰਦਾ।
ਹੁੰਦਾ ਕੀ ਕੀ ਹੈ? ਕਰੀਮ
ਪਤਾ ਨਹੀਂ
ਕਰੀਮ ਆ ਸ਼ੈਂਪੂ ਆ ਤੇ ਬੋਡੀ
ਸ਼ੈਂਪੂ ਬਾਡੀ
ਦੀਦੀ ਆ ਦੇਖੋ
ਓਲ ਫਰੈਗਨੈਂਸ।
ਦੇਖਦਾ ਚੈੱਕ ਕਰਦਾ।
ਇਹਦੇ ਵਿੱਚ ਪਾ ਰਹੀ ਮੈਂ ਆਹ ਜਿਹੜੀ ਆ ਓਏ
ਓਏ ਹੋਏ ਬਹੁਤ
ਘੈਂਟ ਆ ਨਾ।
ਆ ਦੇਖੋ ਉਹਨੇ ਕੀ ਬਣਾਇਆ ਫਰੈਂਡਸ
ਘੈਂਟ ਆ।
ਫਲਾਵਰ ਦੀ ਹੋਊ
ਉਹਨੇ ਗੋਲਾ ਬਣਾਤਾ
ਲਾ ਬਣਾਤਾ ਆਹ ਚੀਜ਼ਾਂ ਆਪਾਂ ਨੂੰ ਪਤਾ ਨਹੀਂ ਲੱਗਿਆ ਕੀ ਸੀਗਾ ਇਹ।
ਹੂੰ।
ਹਾਂ ਆਹ ਚੀਜ਼ਾਂ ਬਣਦੀਆਂ ਇਹ।
ਉਹ ਆ ਚੀਜ਼ਾਂ ਆਇਆ ਬਈ।
ਡਰਾਈ ਫਰੂਟ
ਮੈਨੂੰ ਕਹਿੰਦੀ ਕਾਜੂ ਲਿਆ ਮੈਂ ਕਿਹਾ ਕਾਜੂ ਕੀ ਲਿਆਉਣੇ ਵੀਰੇ ਨੇ ਭੇਜ ਹੀ ਦੇਣੇ ਉਧਰੋਂ ਇੰਨੇ ਭੇਜ ਦੇ। ਮੁੱਕਣੇ ਨਹੀਂ ਹੋਣਾ ਤੇਰਾ ਪਿਸਤਾ ਤੇ ਕਾਜੂ। ਵਾਧੂ ਆ।
ਆ ਹੈਗੀ ਆ ਉਹ ਵਿਟਾਮਿਨ ਬੱਚਿਆਂ ਲਈ ਗਮੀਜ਼ ਚਾਕਲੇਟ ਵਗੈਰਾ ਹੋਰ ਭੇਜਦਾ।
ਅੱਛਾ ਵਿਟਾਮਿਨ ਕੈਂਡੀ ਇਹਨਾਂ ਨੇ ਦੋ ਦਿਨਾਂ 'ਚ ਹੀ ਦੱਬ ਦੇਣੀ ਸਾਰੀ ਤੇਰੀ ਕੈਂਡੀ ਜੀ।
ਨਹੀਂ ਦਿਨ ਚ ਇੱਕ ਦੇਣੀ ਆ ਇਹ।
ਅੱਛਾ ਦੇਣੀ ਇੱਕ ਦਿਨ 'ਚ।
ਹੂੰ।
ਇਹ ਦਿਨ ਇੱਕ ਹੀ ਲੈਣੀ ਆ।
ਗੰਮੀ ਵਾਈਟਸ।
ਗਮੀ ਵਾਈਟਸ ਆ।
ਆ ਲਾਈਟ ਬੰਦ ਲਾਈਟ ਬੰਦ ਕਰਨਾ ਆ ਦੇਖੋ
ਬਸ ਠੀਕ ਆ ਹੁਣ ਇਹ ਧਿਆਨ ਨਾਲ ਖਾਣੀ ਬੜੀਆਂ ਨਹੀਂ ਖਾਣੀਆਂ। ਉਹ ਵਾਵਾ ਕਿਲੋ ਹੈਗਾ।
ਇਹ ਤੇ ਲਿਖਿਆ ਆ ਕਿੰਨਾ ਪੀਸਾ
ਹਾਂ ਸੀ। ਮੈਂ ਟੋਨੀ ਨੇ ਖੁੱਲੀ ਸੀ।
ਤੋਂ ਜ਼ਿਆਦਾ
ਜੈਕਟ।
ਜੈਕਟ।
ਤਾਂ ਇਸ ਤਾਂ ਨਾਲੇ ਇਹਦੇ
ਘੈਂਟ।
ਭਾਈ ਕੋਈ ਸੋਹਣੀ ਹੈ ਮੇਰੇ ਆ ਵੀ ਜਾਊਗੀ ਵਧੀਆ।
ਵਾਸਤੇ ਫੋਨ ਵੀ ਸਹੀ ਆ ਵਾਪਸ ਆ ਗਿਆ
ਹਾਂ ਉਹ ਨਾ ਮੇਰੇ ਤਾਂ ਖੁੱਲੀ ਆ।
ਹੂੰ।
ਚੋਂ ਚੋਂ ਪਤਾ ਨਹੀਂ ਚੱਲਦਾ
ਸੋਹਣੀ ਆ।
ਆਈ ਆਈ ਜਾਣੀ ਆਪਣੇ ਤਾਂ।
ਹੈ ਹਾਂ
ਹੈਂ?
ਆਪਣੇ ਤਾਂ ਆਈ ਜਾਣੀ ਹੈ।
ਕੀ ਕਹੀ ਜਾਂਦੀ
ਹਾਂ।
ਆਹ ਆ ਦੇਖੋ ਫਰੈਂਡਸ ਇਹ ਕੈਲਕੂਲੇਟਰ ਔਨ 5 6
ਇਹ ਉਹ ਸਾਰਾ ਹੀ ਖੋਲਦਾ ਮੈਂ ਤਾਂ।
ਦੋ ਰੰਗ ਸੀ ਇੱਕ ਨਿੰਬੂ ਵਾਲੇ ਮੈਂ ਕਿਹਾ ਨਿੰਬੂ ਨੂੰਬੂ ਵਾਲੇ ਨਾ ਲਈ।
y
ਨਿੰਬੂ ਵਾਲੇ ਨਹੀਂ ਉਹ ਹੋਰ ਹੀ ਨੇ ਖਰਾਬ
ਮੈਂ
is equal
ਸਾਰੇ।
ਕੋਈ ਤਾਂ ਖੱਟੇ ਜਿਹੇ ਹੁੰਦੇ ਆ ਨਾਲ ਹੀ।
to ਕਿੰਨਾ ਸੋਹਣਾ ਨਾ ਚਲੋ off
ਘੈਂਟ ਆ ਨਾ। ਸੋਹਣਾ ਸਮਾਨ ਬਹੁਤ ਸੋਹਣਾ। Thank you so much Aman and Tony.
thank you so much ਚਾਚੂ ਚਾਚੀ
ਇਹ ਕੀ ਆ?
ਉਹ ਯਾਰ ਪੈਕਟ ਜਾ ਉਹ ਪੜੀ ਜਾਂਦਾ ਪਤਾ ਨਹੀਂ ਕੀ ਚੀਜ਼ ਹੈ।
ਇਹ ਮੰਮੀ ਨੂੰ ਜਹਾਜ਼ 'ਚ ਮਿਲਿਆ ਨਾ।
ਹਾਂ।
ਹਾਂ ਇੱਕ ਤਾਂ ਹੈੱਡਫੋਨ ਸੀ।
ਖੋਲ ਕੇ ਵੇਖ ਲਓ। ਅੱਛਾ।
ਮੇਡ ਇਨ ਜਨਵਰੀ ਤਾਂ ਆਏ ਜੇ ਆ ਮੈਨੂੰ ਤਾਂ ਸਮਝ ਲੱਗ ਰਹੀ ਕੀ ਹੈ ਇਹ।
ਖੋਲ ਕੇ ਵੇਖ ਲਓ ਕੀ ਆ।
ਆ ਕੀ ਆ
ਇਹ ਤਾਂ ਲਿਕੁਇਡ ਟਾਵਲ ਜਿਹਾ ਨਹੀਂ ਲੱਗਦਾ। ਨੈਪਕਿਨ ਜਿਹਾ।
ਹਾਂ ਆ ਗਿਆ ਚਲੋ ਮੈਂ ਤੁਹਾਨੂੰ ਕਿਹਾ ਤਾਂ ਵੱਡਾ ਬਣ ਜੂਗਾ ਹੈ ਨਾ
ਫਰੈਗਨੈਂਸ ਤਾਂ ਸੋਹਣੀ ਲੱਗਦੀ।
ਫਰੈਗਨੈਂਸ ਰੁਮਾਲ ਹੀ ਐ ਪੂੰਝਣ ਵਾਲਾ ਹੀ ਆ।
ਵਾਈਪ ਹੋਊਗਾ ਜੋਨੀ।
ਵਾਈਪ ਹੈ ਨਾ।
ਹੂੰ।
ਨਹੀਂ ਪਾਣੀ ਦੇ ਥੱਲੇ ਕਰਕੇ ਦੇਖੀਏ ਕੀ ਪਤਾ ਵੱਡਾ ਹੋ ਜਾਏ
ਨਹੀਂ ਖਰਾਬ ਹੋ ਜੂ ਇਹ ਵਾਈਪ ਆ ਇਹ।
ਵਾਈਪ ਹੈ ਨਾ।
ਬਾਕੀ ਦੱਸ ਜਿਹਨੂੰ ਪਤਾ ਉਹ ਦੱਸ ਦੋ।
ਦਿਆ
ਵਾਈ
ਟੋਨੀ ਨੂੰ ਪਤਾ
ਯਾਰ ਆਹ ਕੀ ਚੀਜ਼ ਹੈ ਇਹ ਕੀ ਚੀਜ਼ ਮਿਲਦੀ ਹੈ ਜਹਾਜ਼ 'ਚ, ਜਿਹੜੇ ਜਹਾਜ਼ 'ਚ ਸਫ਼ਰ ਕੀਤਾ ਉਹਨੂੰ ਪਤਾ ਹੋਊਗਾ। ਇਹ ਜਹਾਜ਼ 'ਚ ਮੰਮੀ ਨੂੰ ਉਹਨਾਂ ਨੇ ਦਿੱਤਾ ਜਾਂ ਸੀਟ ਵਾਲਿਆਂ ਨੇ।
ਹਾਂ। ਕਮੈਂਟ ਕਰਕੇ ਦੱਸਿਓ ਕਿ ਇਹ ਕੀ ਚੀਜ਼ ਆ।
ਹੂੰ ਵੀ ਕੀ ਚੀਜ਼ ਆ।
ਦਿਖਾਇਆ
ਆ ਮੇਰੇ ਭੂਆ
ਫਿਰ ਪਤਾ ਲੱਗੂ ਕੀ ਆ।
ਚਲੋ ਪਾਣੀ ਚ
ਹੈੱਡਫੋਨ ਤਾਂ ਮੈਨੂੰ ਦੋ ਮਿਲ ਗਏ ਸੀ ਇੱਕ ਹੋਰ ਮਿਲਿਆ ਸੀ।
ਉਹ ਤਾਂ ਨਹੀਂ ਇਹ।
ਭਈਆ
ਇਹ ਕੀ ਆ ਹੈੱਡਫੋਨ?
ਇੱਕ ਇਹ ਇਹ ਦੋ ਮਿਲੇ ਸੀ ਇੱਕ ਹੇਅਰ ਇੰਡੀਆ ਤੇ ਇੱਕ ਦੂਜੀ।
ਆ ਕੀ ਕਾ ਕੀ
ਅੱਛਾ ਆ ਦੋ ਮੰਮੀ ਹੈੱਡਫੋਨ ਲਿਆਏ ਆ।
ਦੋਨੇ ਫਲਾਈਟਾਂ ਤੋਂ।
ਦੋਵੇਂ ਫਲਾਈਟਾਂ ਵਿੱਚੋਂ। ਦੋ ਹੈੱਡਫੋਨ ਮਿਲ ਗਏ ਦੋਵੇਂ ਫਲਾਈਟਾਂ 'ਚ ਅਲੱਗ ਅਲੱਗ।
ਅੱਛਾ।
ਆ ਵਧੀਆ। ਇਹ ਆਈਫੋਨ ਦੇ ਹੋਣਗੇ ਜਾਂ ਜਿਹਨੂੰ ਮਰਜ਼ੀ ਲੱਗ ਜਾਓ।
ਤਾਂ ਤੂੰ ਤੇਰੇ ਫੋਨ ਨਹੀਂ ਮੰਮੀ ਦੇ ਫੋਨ ਤੇ ਲੱਗਣਗੇ।
ਇੱਕ ਸੱਚ ਮੇਰੇ ਕੋਲ ਪਹਿਲਾਂ ਦੇ ਵੀ ਜੇ ਜਾਂਦੇ ਵਾਰ ਮਿਲੇ ਸੀ।
ਲੈ ਤਿੰਨ ਜੋੜੇ ਤੇ ਮੰਮੀ ਸਾਡੀ ਆ ਲਿਆਈ।
ਆ ਜਾ ਨਾ ਤਿੰਨ ਆ ਬਾਈ ਅਸੀਂ ਸਾਡੇ ਕੋਲ ਤਿੰਨ ਹੈੱਡਫੋਨ ਆ। ਸੇਲ ਵਾਸਤੇ ਸੇਲ ਆ ਸੇਲ ਠੀਕ ਹੈ ਜਿਹਨੇ ਲੈਣੇ ਹੋਏ ਸਾਨੂੰ ਕੰਟੈਕਟ ਕਰ ਲਿਓ ਅਸੀਂ ਵੇਚ ਦਾਂਗੇ।
ਸੇਲ।
ਓਨਲੀ ਔਨ 100 ਡਾਲਰ ਕਿਉਂ ਵੀਰੇ 1 ਲੱਖ ਸੱਤ ਅੱਠ ਹਜ਼ਾਰ ਦੀ ਟਿਕਟਾਂ ਲਈਆਂ ਸੀਗੀਆਂ।
100 ਡਾਲਰ
ਤਾਂ ਕਰਕੇ 100 ਡਾਲਰ
ਸਹੀ ਸਹੀ ਗੱਲ ਆ। ਹੁਣ ਇਹਨੂੰ ਕੀ ਗੱਲ ਲੱਗੀ ਧੋਣ ਲੱਗੇ?
ਪਾਣੀ ਲੱਗਾ ਪਾਣੀ ਚ ਪਾ ਕੇ ਵੇਖਦਾ। ਮੈਂ ਕਿਹਾ ਦੂਜਾ ਤਾਵਲ ਨਾ ਹੋਵੇ।
ਜੋਨੀ ਉਹ ਫਿਰ ਡਰਾਈ ਹੋਣਾ ਸੀ। ਇਹ ਲਿਕਵਿਡ ਆ ਨਾ ਧੋਈਓ ਖਰਾਬ ਕਰ ਦੂੰਗੇ।
ਸਾਫ਼ ਸੀ ਉੱਤੇ।
ਪਲੀਜ਼ ਪਾਪਾ ਜੀ
ਚੱਲ ਧੋ ਧੋ ਕਰਨਾ ਵੀ ਕੀ ਆ ਵੇਖੀਏ ਉਹ ਕੀ ਆ। ਵਹਿਮ ਕੱਢ ਲੋ।
ਹੂੰ।
ਵਹਿਮ ਕੱਢ ਲੋ।
ਨਹੀਂ ਇਹ ਉਹੀ ਹੈ ਗੱਲਾਂ ਬਸ।
ਮੈਂ ਤੁਹਾਨੂੰ ਕਿਹਾ ਤਾਂ ਹੈ ਉਹ ਸੀਗਾ ਵਾਈਪ ਸੀਗਾ।
ਆ ਲੱਗੇ ਸ਼ੀਸ਼ੇ ਤੇ ਸ਼ੀਸ਼ੇ ਤੇ
ਵਾਈਪ ਹੀ ਸੀਗਾ ਇਹ।
ਲਿਕੁਇਡ ਵਾਈਪ ਸੀ।
ਲਾਈਏ ਚਲੋ
ਲਿਕੁਇਡ ਵਾਈਪ ਹੀ ਸੀਗਾ ਇਹ।
ਕਰਤਾ ਕਰਦਾ ਉਹੀ ਕੰਮ ਜਿੱਥੋਂ ਮੈਂ ਡਰਦਾ ਸੀ।
ਕਰਤਾ ਖਰਾਬ।
ਫਰੈਂਡਸ ਹੁਣ ਅਸੀਂ ਲਾ ਲਾਉਣ ਲੱਗੇ
ਉਹਦੀ ਫ੍ਰੈਗਰੈਂਸ ਵੀ ਚੱਕਦੀ।
ਫਰੈਗਰੈਂਸ ਵੀ ਚੱਕਤੀ ਕੰਮ ਹੀ ਖਰਾਬ ਕਰਤਾ। ਲੋਕਾਂ ਨੇ ਕਹਿਣਾ
ਲਓ ਜੀ ਫ੍ਰੈਗਰੈਂਸ ਚੱਕਦੀ ਉਹਦੀ ਹੁਣ ਰਹਿ ਗਿਆ ਕੱਲਾ ਸਿੰਪਲ ਸਿੰਪਲ ਰਹਿ ਗਿਆ ਹੁਣ ਕੱਲਾ
ਸਾਫ਼ ਕਰ ਲਓ ਮੂੰਹ। ਚਲੋ ਵੇਸਟ ਤਾਂ ਨਹੀਂ ਕੀਤਾ ਮੂੰਹ ਸਾਫ਼ ਕਰ ਲਓ।
ਚਲੋ ਫਰੈਂਡਸ
ਹੂੰ।
ਹੁਣ ਆਪਾਂ ਲਾਉਣੇ ਸ਼ੀਸ਼ੇ ਤੇ ਆ ਜਾਓ ਫਰੈਂਡਸ
ਚਲਾ ਚਲ ਆ ਸ਼ੀਸ਼ੇ ਤੇ ਲੱਗ।
ਤੇ ਆ ਇੱਕ ਭੇਜਿਆ ਟੋਨੀ ਨੇ।
ਬਾਹਰ ਦੀ ਲਾਉਣਾ ਕਿ ਅੰਦਰ ਦੀ ਲਾਉਣਾ? ਬਾਹਰ ਦੀ ਲਾਈ।
ਬਾਹਰ ਦੀ ਨਹੀਂ ਅੰਦਰ ਦੀ ਨਹੀਂ ਲੱਗੂਗਾ।
ਬਾਹਰ
ਬਾਹਰ ਦੀ ਲਾਵਾਂਗੇ ਤਾਂ
ਵੇ ਸ਼ੀਸ਼ਾ ਕਿੱਦਾਂ ਸਾਫ਼ ਹੋਊਗਾ?
ਬਾਹਰ ਸੋਹਣਾ ਲੱਗੂਗਾ
ਉਦੋਂ ਉੱਤੇ ਬਾਅਦ ਚ ਹੀ ਹੋਣਾ।
ਹੂੰ?
ਉਹ ਬਾਅਦ 'ਚ ਸ਼ੀਸ਼ਾ ਦੇ ਪਹਿਲਾਂ ਸਾਫ਼ ਕਰੀਏ ਕੱਪੜਾ ਦੇ।
ਮੈਨੂੰ ਤਾਂ ਅੰਦਰੋਂ ਲੱਗਦਾ ਹੁੰਦਾ।
ਲੈ ਦੇ।
ਇੱਥੇ ਲੱਗੂਗਾ।
ਪਤਾ।
ਉਹ ਦੇਖ ਲਿਓ।
ਸੈਂਟਰ ਕਰ ਲਈਏ ਪਹਿਲਾਂ।
ਸੈਂਟਰ ਕਰ ਲਿਓ ਇਹ ਨਾ ਹੋਵੇ।
ਇੱਥੇ ਲੱਗੂਗਾ
ਥੋੜਾ ਜਿਹਾ ਪਹਿਲਾਂ ਲਾ ਲਓ।
ਥੋੜਾ ਜਿਹਾ ਲਾਉਣ ਲੱਗਾ।
ਫਿਰ ਚੇਪ ਕਿਉਂ ਕਰ ਦਿਓ ਵਿਚਕਾਰ ਜੇ ਲਾ ਦਿਓ ਥੋੜਾ ਉੱਪਰ ਜੇ ਕਰ ਦਿਓ ਚਲੋ।
ਛੱਡ ਦੇ।
ਇੱਕ ਮਿੰਟ ਥੋੜਾ ਜਿਹਾ ਕਰ ਨਾ
ਬਸ ਬਸ। ਆ ਵੇਖੀ ਰਾਜੂ ਸੈਂਟਰ।
ਦੇਖ ਲਓ ਸੈਂਟਰ ਹੀ ਆ।
ਨਹੀਂ ਹਾਂ
ਇੱਥੇ।
ਥੋੜਾ ਜਿਹਾ ਉੱਚਾ ਕਰ ਦੋ ਹਾਂ।
ਥੋੜਾ ਉੱਚਾ ਇੱਥੇ ਸਹੀ ਆ
ਇੱਥੇ।
ਹਾਂ ਇੱਥੇ ਕਰ ਦੋ ਸਹੀ। ਚਲੋ ਫੜ ਕੇ ਰੱਖਿਓ ਰਬੂ ਖਿੱਚ ਦੇ ਥੱਲੋਂ।
ਬਸ ਉਹੀ ਕੰਮ ਕਰਤਾ ਨਾ।
ਵਿੱਚ ਉਹ ਨਾ ਪਾ ਦੀ ਰਬੂ।
ਬੈਂਡ ਪਾ ਦੇਂਗੀ।
ਬੈਂਡ ਪਾਤਾ ਤਾਂ ਫਿਰ ਇਹ ਉਹ ਹਵਾ ਜੀ ਨਹੀਂ ਹੋ ਜਾਣੀ ਇਹਦੀ।
ਉਹ ਦੇਈ। ਚੱਲ ਖਿੱਚ ਲਾ।
ਹੁਣ ਇਹਨੂੰ ਖਿੱਚ ਕੇ ਕਰਿਓ। ਉੱਪਰੋਂ ਫੜ ਕੇ ਰੱਖ ਰਬੂ।
ਇਹਦੇ ਉੱਪਰ ਵੀ ਅੱਡ ਟੇਪ ਆ ਮੈਨੂੰ ਲੱਗਦਾ।
ਉਹ ਬਾਅਦ ਚੋਂ ਲਾਈਓ ਨਾ।
ਉਹ ਬਾਅਦ ਚ ਲਾ ਲਈ ਫਿਰ
<laughs>
ਇਹ ਐਂ ਆ।
ਯਾ ਦੇਖੋ ਲਾ ਕੇ ਤਾਂ ਦੇਖੋ ਲਾਓ ਤਾਂ ਸਹੀ।
ਆ ਦੋ ਦੋ ਲਿਫਾਫੇ ਜਿਹੇ ਲੱਗੀ ਜਾਂਦੇ ਮੈਨੂੰ।
ਆਵੇ
ਉੱਪਰੋਂ ਨਹੀਂ ਲੱਥੂਗਾ ਫਿਰ ਉਹ ਹੋ ਜਾਊਗਾ ਉੱਪਰੋਂ ਖਰਾਬ ਹੋ ਜਾਊਗਾ ਜੀ ਉੱਪਰਲੇ।
ਜਾਂ ਫਿਰ ਸਿੱਧਾ ਐਂ ਲੱਥੂਗਾ।
ਐਂ ਹੀ ਲਾ ਦੋ ਬਸ। ਸੋਹਣਾ।
ਸੋਹਣਾ।
ਇਹ ਬਸ ਵਿੱਚੋਂ ਇਹ ਫੁੱਲੇ ਹੀ ਰਹਿਣਾ ਰੱਜੋ ਇਹ।
ਇਹ ਐਂ ਹੀ ਹੁੰਦੇ ਜੋ ਨਹੀਂ ਮੈਨੂੰ ਲੱਗਦਾ ਥੋੜੇ ਉਹ ਫਲਫੀ ਜਿਹੇ ਨਹੀਂ ਹੁੰਦੇ।
ਇਹ ਆ ਫਲਫੀ ਹੋ ਜਾਣਾ ਆਪੇ, ਇਹ ਉੱਪਰ ਖੜਦਾ ਥੋੜੇ ਚਿਰ ਬਾਅਦ ਇਹਦੇ ਜਿਵੇਂ ਜਿਵੇਂ ਲੱਗੂਗਾ ਨਾ ਇਹਨੇ ਫਲਫੀ ਹੋ ਜਾਣਾ।
ਹਾਂ। ਹੂੰ।
ਆਵੇ ਆਵੇ, ਇਹ ਤਾਂ ਵਲ ਹੈਗੀ ਆ, ਜਮਾ ਸਿੱਧਾ ਕਰਕੇ ਲਾਇਆ ਆਪਾਂ।
ਅੱਛਾ ਬਸ।
ਆ ਇਕੱਠਾ ਹੋ ਗਿਆ ਇਹਦੇ ਜਿਹੜੇ ਇਹ ਮੈਨੂੰ ਦੱਸਾਂ ਕੀ ਬਣਿਆ, ਇਹ ਪਹਿਲਾਂ ਐ ਉੱਭਰਿਆ ਹੋਊਗਾ, ਉਹ ਤਾਂ ਕਰਕੇ ਫੁੱਲ ਗਿਆ।
ਹੂੰ। ਬਸ ਠੀਕ ਆ ਸੋਹਣਾ।
ਚੱਲ ਯਾਰ ਇੰਨੇ ਠੀਕ ਆ।
ਸੋਹਣਾ ਲੱਗਦਾ।
ਹੂੰ।
ਇਹ ਵੀ ਆਏ ਸੀ ਆਪਾਂ ਨੂੰ canada ਤੋਂ ਇਹ ਚੁੰਮਕ।
ਚੁੰਮਕ ਆ ਇਹ ਵੀ ਚੁੰਮਕ ਹੀ ਹੈ ਇਹ ਥਰਮਾਮੀਟਰ
ਇਹ ਟੈਂਪਰੇਚਰ ਦੱਸੂਗਾ ਥਰਮਾਮੀਟਰ ਥਰਮਾਮੀਟਰ ਨਹੀਂ ਟੈਂਪਰੇਚਰ ਦੱਸੂਗਾ।
ਤੇ ਇਹ ਪੈਂਟ ਤੇ ਲਾਉਣ ਵਾਸਤੇ
ਤੇ ਇਹ ਪੈਚ ਆ।
ਪੈਚ ਆ ਇੱਥੇ ਇੱਥੇ ਵੀ ਲਾ ਸਕਦੀ ਜਿੱਥੇ ਮਰਜ਼ੀ
ਸਮਾਨ ਜਿਹੜਾ ਬਾਹਰੋਂ ਆਇਆ ਸੀ ਤੇ ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦੇ ਤੁਹਾਨੂੰ ਅਗਲੇ ਵਲੌਗ ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ
ਸ਼ਕਲਾ ਕਾ ਬੂਬੂ।
ਸ਼ਕਲਾਂ ਕਿ ਬੂੰਬੂ ਵਾਲੀ ਆ।
ਹਾਂ ਸਹੀ ਗੱਲ ਆ।
ਚੱਕਲਾ।